ਜਿਉ ਬੁਲਾਵੈ ਤਿਉ ਬੋਲੈ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਮੂਕ ਉਚਰੈ ਸ਼ਾਸਤਰ ਖਟ, ਪਿੰਗ ਗਿਰਨ ਚੜ੍ਹ ਜਾਏ। ਅੰਧ ਲਖੈ ਬਦਰੋ ਸੁਣੈ, ਜੇ ਅਕਾਲ ਕਿਰਪਾ ਕਰਾਏ। ਸੁਨੈ ਗੁੰਗ ਜੋ ਯਾਹਿ ਸੁ ਰਸਨਾ ਪਾਵਈ, ਸੁਨੈ ਮੂੜ ਚਿਤ ਲਾਇ ਚਤੁਰਤਾ ਆਵਈ। ਦੂਖ ਦਰਦ ਭਉ ਨਿਕਟ ਨਾ ਤਿਨ ਨਰ ਕੇ ਰਹੈ, ਹੋ ਜੋ ਯਾ ਕੀ ਏਕ ਬਾਰ ਚਉਪਈ ਕੋ ਕਹੈ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲਿਹੋ ਤੁਮ ਕਥਾ ਸੁਧਾਰੀ। ਜਿਸ ਮੈ ਅੰਮ੍ਰਿਤ ਗਿਆਨ ਹੈ, ਮਾਣਕ ਭਗਤ ਵੈਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਉਦਤ ਬੰਦੋਂ ਕਰ ਅਨੁਰਾਗ। ਏਕੰਕਾਰਾ ਸਤਿਗੁਰੂ ਤੈ ਪ੍ਰਸਾਦ ਸੱਚ ਹੋਏ, ਵਾਹਿਗੁਰੂ ਜੀ ਕੀ ਫਤਿਹ ਹੈ ਬਿਘਨ ਬਿਨਾਸਨ ਸੋਏ। ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਗਰੀਬ ਨਵਾਜ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਦੀਆਂ ਹਾਜ਼ਰੀਆਂ ਭਰਦੀ ਹੋਈ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਆਪਾਂ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੋਈਏ, ਰਸਨਾ ਨੂੰ ਪਵਿੱਤਰ ਕਰੀਏ, ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਲੜੀਵਾਰ ਵਿਚਾਰ ਇਤਿਹਾਸ ਦੀ ਚੱਲ ਰਹੀ ਹੈ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਪਾਵਨ ਜੀਵਨ ਦੀ ਅਤੇ ਸ਼ਹੀਦਾਂ ਸਿੰਘਾਂ ਦੇ ਜੀਵਨ ਦੀ। ਸੋ ਬੇਨਤੀ ਹੈ ਦਰਸ਼ਕਾਂ ਨੂੰ, ਸਰੋਤਿਆਂ ਨੂੰ ਕਿ ਇਸ ਜੋ ਚੈਨਲ ਹੈ ਸਖਤ ਖਾਲਸਾ, ਇਸ ਨੂੰ ਆਪ ਜੀ ਸਬਸਕ੍ਰਾਈਬ ਜ਼ਰੂਰ ਕਰੋ, ਇਹ ਆਪ ਜੀ ਦੇ ਚਰਨਾਂ 'ਚ ਬੇਨਤੀ ਹੈ। ਆਓ ਆਪਾਂ ਪ੍ਰਸੰਗ ਦੀ ਆਰੰਭਤਾ ਕਰੀਏ। ਜੋ ਅੱਜ ਦਾ ਪ੍ਰਸੰਗ ਹੈ ਉਹ ਹੈ ਕਿ ਬੰਦੇ ਜੀ ਕੇ ਪਰਚੇ ਕੋ ਪ੍ਰਸੰਗ ਲਿਖਿਆ ਤੇ ਬਾਬੇ ਬੰਦੇ ਦਾ ਹੋਰ ਹਾਲ ਅੱਗੇ। ਕੈਂਥਲ ਦੇ ਫੌਜਦਾਰ ਨਾਲ ਯੁੱਧ ਬਾਬਾ ਬੰਦਾ ਸਿੰਘ ਬਹਾਦਰ ਦਾ। ਦੋਹਰਾ। ਬੰਦੇ ਪੇ ਸੁਨ ਮਾਲ ਬੋ, ਪਰੀ ਰਾਹੇ ਬੜ ਧਾਰ। ਬੰਦੇ ਬਹਾਦਰ ਪਾਸ ਬਹੁਤ ਮਾਲ ਧਨ। ਸੁਣ ਕੇ ਇੱਕ ਪਿੰਡ ਵਿੱਚ ਬੰਦਾ ਬਹਾਦਰ ਉਤਰਿਆ ਹੋਇਆ ਸੀ ਤੇ ਬੰਦੇ ਬਹਾਦਰ ਉੱਤੇ ਇੱਕ ਧਾੜ ਆ ਪਈ ਲੁਟੇਰਿਆਂ ਦੀ। ਲੁਟੇਰਿਆਂ ਦਾ ਇੱਕ ਗਰੁੱਪ ਆ ਕੇ ਪੈ ਗਿਆ। ਸਿੰਘਨ ਨੇ ਫੜ ਲਏ ਸੋ ਲਏ, ਕੂਟ ਲੂਟ ਔ ਮਾਰ। ਉਹਨਾਂ ਆਏ ਹੋਏ ਲੁਟੇਰਿਆਂ ਨੂੰ ਜਿਹੜੇ ਲੁੱਟਣ ਵਾਸਤੇ ਆਏ ਸੀ, ਉਹਨਾਂ ਨੂੰ ਘੇਰ ਕੇ ਤੇ ਸਿੰਘਾਂ ਨੇ ਫੜ ਲਿਆ।
ਤੇ ਫੜ ਕੇ ਚੰਗਾ ਉਹਨਾਂ ਨੂੰ ਸੋਧਾ ਲਾਇਆ, ਉਹ ਕੁੱਟੇ ਨੇ, ਚਾਂਟਾ ਛਕਾਇਆ ਤੇ ਕਈ ਉਹਨਾਂ ਵਿੱਚੋਂ ਕੁੱਟ ਦੇ ਮਾਰੇ ਮਰ ਵੀ ਗਏ। ਚੌਪਈ। ਜਿਸ ਨਿਸ ਚੋਰ ਧਾੜ ਕੋ ਆਵੈ, ਜਿਸ ਰਾਤ ਨੂੰ ਕਿਸੇ ਚੋਰ ਧਾੜਵੀ ਨੇ ਆਉਣਾ ਹੁੰਦਾ ਹੈ, ਲੁੱਟਣਾ ਹੁੰਦਾ ਹੈ, ਡਾਕਾ ਮਾਰਨਾ ਹੁੰਦਾ ਹੈ, ਸੋ ਪਹਿਲੇ ਖਾਲਸੇ ਬੰਦਾ ਬਤਾਵੈ। ਤਾਂ ਬੰਦਾ ਬਹਾਦਰ ਪਹਿਲਾਂ ਹੀ ਦੱਸ ਦਿੰਦਾ ਹੈ ਕਿ ਖਾਲਸਾ ਜੀ ਤਿਆਰ ਬਰ ਤਿਆਰ ਰਹਿਣਾ, ਅੱਜ ਧਾੜ ਪਵੇਗੀ, ਅੱਜ ਲੁਟੇਰਾ ਸਾਨੂੰ ਲੁੱਟੂਗਾ ਤੇ ਫੜਨੇ ਨੇ ਉਹ ਆਪਾਂ, ਉਹ ਚੋਰ ਆਪਾਂ ਜਾਣ ਨਹੀਂ ਦੇਣੇ। ਇਸ ਕਰਕੇ ਪਹਿਲਾਂ ਥੋੜ੍ਹਾ ਜਿਹਾ ਕਾਮਯਾਬ ਰਹੋ ਕਿ ਜਿਹੜਾ ਚੋਰ ਲੁਟੇਰਾ ਇੱਥੋਂ ਸੁੱਕਾ ਨਾ ਨਿਕਲ ਜਾਵੇ। ਰਹੈ ਤਿਆਰ ਉਸ ਲੇਵੈ ਮਾਰ। ਸਿੰਘ ਬਾਬਾ ਬੰਦਾ ਸਿੰਘ ਬਹਾਦਰ ਦਾ ਹੁਕਮ ਸੁਣ ਕੇ ਤਿਆਰ ਬਰ ਤਿਆਰ ਰਹਿੰਦੇ ਨੇ ਅਤੇ ਸਿੰਘਾਂ ਉਹਨਾਂ ਦਾ ਬੰਦੋਬਸਤ ਕਰਕੇ ਪਹਿਲਾਂ ਤਿਆਰ ਬਰ ਤਿਆਰ ਬੈਠੇ ਹੁੰਦੇ ਨੇ। ਜਦੋਂ ਚੋਰ ਧਾੜਵੀ ਰਾਤ ਨੂੰ ਆਉਂਦੇ ਹਨ ਤੇ ਸਿੰਘ ਉਹਨਾਂ ਨੂੰ ਫਿਰ ਮਾਰ ਲੈਂਦੇ ਨੇ, ਕੁੱਟਦੇ ਨੇ, ਬੰਨ੍ਹ ਲੈਂਦੇ ਨੇ। ਇਮ ਖਾਲਸੇ ਸੋ ਵਧਿਓ ਪਿਆਰ। ਇਸ ਤਰ੍ਹਾਂ ਫਿਰ ਖਾਲਸਾ ਪੰਥ ਦੇ ਵਿੱਚ ਬਹੁਤ ਵੱਡਾ ਪਿਆਰ ਵੱਧ ਗਿਆ। ਉਹ ਕਿਸੇ ਨੂੰ ਜਾਣ ਨਹੀਂ ਸੀ ਦਿੰਦੇ। ਇਸ ਤਰ੍ਹਾਂ ਇੱਕ ਦੂਜੇ ਨਾਲ ਬੜਾ ਮੋਹ ਹੈ ਖਾਲਸੇ ਦਾ ਆਪਸ ਵਿੱਚ ਦੀ। ਦੋਹਰਾ। ਸੁਣ ਬਾਣੀ ਖੁਸ਼ੀਆਂ ਕਰੈ, ਸਿੰਘਨ ਕੋ ਹਿਤ ਲਾਏ। ਜਦੋਂ ਸਿੰਘਾਂ ਤੋਂ ਗੁਰਬਾਣੀ ਸੁਣਦਾ ਬਾਬਾ ਬੰਦਾ ਸਿੰਘ ਬਹਾਦਰ ਪ੍ਰੇਮ ਸਹਿਤ ਸੁਰਤ ਜੋੜ ਕਰਕੇ, ਤਾਂ ਸਿੰਘਾਂ ਤੇ ਬੜੀਆਂ ਖੁਸ਼ੀਆਂ ਕਰਦਾ ਹੈ, ਬਹੁਤ ਹੀ ਉਹਨਾਂ ਨੂੰ ਖੁਸ਼ੀਆਂ ਬਖਸ਼ਦਾ ਹੈ ਤੇ ਆਪ ਬਾਣੀ ਸੁਣ ਕੇ ਨਿਹਾਲ ਹੁੰਦਾ ਹੈ। ਅਬੈ ਬਜੀਦੇ ਮਾਰਹੁ ਸਭ ਲੋਕਨ ਦਿਖਲਾਏ। ਤੇ ਚਿੱਤ ਵਿੱਚ ਇਹ ਸੋਚਦਾ ਕਿ ਹੁਣ ਮੈਂ ਬਜੀਦੇ ਨੂੰ ਮਾਰ ਲੈਣਾ ਹੈ। ਬਜੀਦਾ ਜਿਹੜਾ ਉਹ ਛੱਡਣਾ ਨਹੀਂ, ਜਿਹਨੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ, ਜਿਹਨੇ ਸਾਹਿਬਜ਼ਾਦੇ ਕਤਲ ਕੀਤੇ ਨੇ, ਉਹਨਾਂ ਨੂੰ ਮਾਰ ਲੈਣਾ ਹੈ। ਇਸ ਤਰ੍ਹਾਂ ਮਨ ਵਿੱਚ ਵਿਚਾਰ ਕਰਦਾ ਵੀ ਇੰਨਾ ਉਹ ਬਾਣੀ ਪੜ੍ਹਨ ਵਾਲੇ ਸਿੰਘ ਨੇ। ਚੌਪਈ। ਅਬ ਬੰਦਾ ਇਮ ਸਿੰਘਨ ਕਹੈ। ਹੁਣ ਬਾਬਾ ਬੰਦਾ ਸਿੰਘ ਬਹਾਦਰ ਸਿੰਘਾਂ ਨੂੰ ਇਸ ਤਰ੍ਹਾਂ ਕਹਿੰਦਾ, ਇਉਂ ਹੁਕਮ ਦਿੰਦਾ ਹੈ, ਸੱਦੋ ਸਿੰਘ ਜੋ ਪਾਛੇ ਰਹੈ। ਜਿਹੜੇ ਸਿੰਘ ਆ ਗਏ ਨੇ ਉਹ ਤਾਂ ਠੀਕ ਨੇ, ਜਿਹੜੇ ਸਿੰਘ ਅਜੇ ਨਹੀਂ ਆਏ ਅਜੇ ਨਹੀਂ ਪਹੁੰਚੇ ਇੱਥੇ, ਉਹਨਾਂ ਨੂੰ ਬੁਲਾਓ, ਸੱਦੋ ਛੇਤੀ। ਜਿਹੜੇ ਸਿੰਘ ਪਿੱਛੇ ਰਹਿ ਗਏ ਨੇ ਉਹਨਾਂ ਨੂੰ ਹੁਕਮਨਾਮੇ ਭੇਜ ਕੇ ਸੱਦੋ, ਕੋਈ ਰਹਿ ਨਾ ਜਾਵੇ, ਸਾਰੇ ਇੱਕ ਥਾਂ ਇਕੱਤਰ ਹੋਈਏ ਤੇ ਆਪਾਂ ਦੁਸ਼ਮਣ ਦੇ ਉੱਤੇ ਹਮਲਾ ਕਰੀਏ। ਆਏ ਕਰੈ ਜੋ ਗੁਰ ਕਹਿਓ ਕਾਜ, ਕਹਿੰਦੇ ਸਾਰੇ ਆ ਜਾਣ, ਇਕੱਠੇ ਹੋ ਜਾਣ। ਜਿਹੜਾ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਸਾਡੇ ਜੁੰਮੇ ਕਾਰਜ ਲਾਇਆ, ਜਿਹੜਾ ਕਾਜ ਅਸੀਂ ਕਰਨਾ ਹੈ, ਉਹ ਆ ਜਾਣ ਤੇ ਪਹੁੰਚਣ ਤੇ ਆਪਾਂ ਉਹ ਕਾਰਜ ਨੂੰ ਸਿਰੇ ਚੜਾਈਏ, ਜਿਹੜਾ ਬਚਨ ਆਪਾਂ ਗੁਰੂ ਨਾਲ ਕਰਕੇ ਆਏ ਹਾਂ, ਜਿਹੜੇ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਸਾਨੂੰ ਨੰਦੇੜ ਦੀ ਧਰਤੀ ਤੋਂ ਭੇਜਿਆ। ਫਿਰ ਲੈ ਸੋਈ ਭੂਮੈ ਰਾਜ, ਜਦੋਂ ਮੁਗਲਾਂ ਨੂੰ ਮਾਰ ਲਵਾਂਗੇ, ਜਦੋਂ ਦਿੱਲੀ ਤਖਤ ਦਾ ਖਾਤਮਾ ਕਰ ਲਵਾਂਗੇ, ਫਿਰ ਉਹੀ ਦੇਸ਼ ਭਗਤੀ ਦਾ ਰਾਜ ਕਰਨਗੇ, ਮੁਗਲਾਂ ਦਾ ਰਾਜ ਖੋਹ ਲਵਾਂਗੇ ਤੇ ਸਿੰਘ ਪਿਆਰੇ ਰਾਜ ਕਰਨਗੇ ਪੰਜਾਬ ਦਾ। ਸਾਰੇ ਸ਼ਾਂਤੀ ਵਰਤੂਗੀ, ਮਨੁੱਖ ਨੂੰ ਮਨੁੱਖ ਪਿਆਰ ਕਰੂਗਾ ਤੇ ਸਾਰੇ ਧਰਮ ਇੱਥੇ ਬਹੁਤ ਹੀ ਸਕੂਨ ਨਾਲ ਜੀਣਗੇ। ਤਾਂ ਬੰਦਾ ਆਏ ਬਾਂਗਰ ਬੜਾ, ਤਦੋਂ ਬਾਬਾ ਬੰਦਾ ਸਿੰਘ ਬਹਾਦਰ ਆਪਣੇ ਸਾਥੀਆਂ ਨੂੰ, ਸਿੰਘਾਂ ਨੂੰ ਨਾਲ ਲੈ ਕਰਕੇ ਬਾਂਗਰ ਦੇ ਦੇਸ਼ ਵਿੱਚ ਆ ਵੜਿਆ। ਦਿੱਲੀ ਤੋਂ ਅੱਗੇ ਲੰਘ ਆਇਆ ਹੈ। ਤਾਹੇ ਮਾਜਰਾ ਥਾਂ ਇੱਕ ਅੜਾ, ਤੇ ਉੱਥੇ ਆ ਕੇ ਇੱਕ ਮਸਲਾ ਆ ਖੜਾ ਹੋਇਆ, ਇੱਕ ਨਵੀਂ ਕਹਾਣੀ ਖੜੀ ਹੋ ਗਈ ਹੈ। ਆਈ ਮਾਰਨ ਤਿਸ ਇੱਕ ਧਾੜ, ਉਸ ਪਿੰਡ ਨੂੰ ਜਿੱਥੇ ਬੰਦਾ ਸਿੰਘ ਬਹਾਦਰ ਨੇ ਸਿੰਘਾਂ ਸਮੇਤ ਪੜਾਅ ਕੀਤਾ ਸੀ, ਠਹਿਰਾਓ ਕੀਤਾ ਸੀ, ਉਸ ਪਿੰਡ ਦੀ ਲੁੱਟ ਮਾਰ ਕਰਨ ਵਾਸਤੇ ਦੂਜੇ ਪਿੰਡਾਂ ਦੇ ਲੁਟੇਰਿਆਂ ਦੀ ਧਾੜ ਇਕੱਠੀ ਹੋ ਕੇ ਆ ਰਹੀ ਹੈ। ਸੁਨ ਲਿਓ ਪਿੰਡ ਹੋਣੋ ਉਜਾੜ, ਉਸ ਪਿੰਡ ਵਾਲਿਆਂ ਨੇ ਇਹ ਸੁਣ ਕੇ ਕਿ ਪਿੰਡ ਨੂੰ ਲੁੱਟਣ ਵਾਸਤੇ ਧਾੜ ਆ ਰਹੀ ਹੈ ਅਤੇ ਪਿੰਡ ਨੂੰ ਨੇ ਉੱਜੜ ਜਾਣਾ ਹੈ, ਕਿਉਂਕਿ ਲੁਟੇਰਿਆਂ ਨੇ ਲੁੱਟਣ ਲੈਣਾ ਹੈ, ਘਰਾਂ ਦਾ ਨੁਕਸਾਨ ਕਰਨਾ ਹੈ, ਜੀਆਂ ਨੂੰ ਮਾਰਨਾ ਹੈ ਤੇ ਧਨ ਦੌਲਤ ਜਿਹੜੀ ਹੈ ਉਹ ਸਭ ਲੈ ਜਾਣੀ ਹੈ। ਬੰਦੇ ਦੇਖਦੇ ਹੀ ਬਹੁ ਧੀਰ, ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਸਾਰੀ ਕਹਾਣੀ, ਸਾਰਾ ਮਾਜਰਾ ਦੱਸਿਆ ਪਿੰਡ ਵਾਲਿਆਂ ਨੇ, ਤਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਉਹਨਾਂ ਨੂੰ ਧੀਰਜ ਦਿੱਤੀ, ਭਰੋਸਾ ਦਿੱਤਾ ਕਿ ਫਿਕਰ ਨਾ ਕਰੋ। ਧਾੜ ਪੈਣ ਤੋਂ ਪਹਿਲਾਂ ਹੀ ਬੰਦੇ ਦੇ ਪਾਸ ਆ ਗਏ। ਕਹਿੰਦੇ ਬੇਪਰਵਾਹ ਰਹੋ ਤੁਸੀਂ, ਨਿਸ਼ਚਿੰਤ ਰਹੋ, ਬਿਲਕੁਲ ਕਿਸੇ ਕਿਸਮ ਦੀ, ਕਿਸੇ ਪ੍ਰਕਾਰ ਦੀ ਕੋਈ ਚਿੰਤਾ ਨਾ ਕਰੋ। ਵਹਿ ਜਾਣੈ ਕਿਆ ਕਰਗ ਫਕੀਰ। ਹੁਣ ਉਹ ਪਿੰਡ ਵਾਲੇ ਜਿਹੜੇ ਨੇ, ਜਿਹੜੇ ਪਹਿਲੀ ਵਾਰ ਬਾਬਾ ਬੰਦਾ ਸਿੰਘ ਬਹਾਦਰ ਨੂੰ ਮਿਲੇ ਨੇ, ਉਹ ਬਾਬਾ ਬੰਦਾ ਸਿੰਘ ਬਹਾਦਰ ਬਾਰੇ ਕੁਛ ਨਹੀਂ ਜਾਣਦੇ। ਇਸ ਕਰਕੇ ਉਹਨਾਂ ਦੇ ਅੰਦਰ ਭਰੋਸਾ, ਯਕੀਨ ਨਹੀਂ ਵੱਧ ਰਿਹਾ। ਉਹ ਸੋਚਦੇ ਨੇ ਇਹ ਫਕੀਰ ਹੈ, ਇਹ ਸਾਧ ਹੈ, ਇਹਨੇ ਕੀ ਕਰਨਾ ਹੈ। ਇਸ ਤਰ੍ਹਾਂ ਉਹ ਆਪਣੇ ਮਨ ਦੇ ਵਿੱਚ ਵਿਚਾਰਾਂ ਕਰਦੇ ਨੇ ਕਿ ਥੋੜ੍ਹੇ ਜਿਹੇ ਸਿੱਖ ਨੇ ਨਾਲ ਇਹ ਸਾਡੀ ਕੀ ਮਦਦ ਕਰੂਗਾ, ਇਉਂ ਉਹਨਾਂ ਦੇ ਮਨ ਵਿੱਚ ਸੀ। ਤੀਵੀਂ ਮਰਦ ਬੋ ਝਾੜੀ ਬੜੇ, ਜਿੰਨੇ ਵੀ ਪਿੰਡ ਦੇ ਔਰਤਾਂ ਅਤੇ ਮਰਦ ਸਨ, ਉਹ ਪਿੰਡ ਨੂੰ ਆਪਦੇ ਨੂੰ ਛੱਡ ਕੇ ਝਾੜਾਂ ਦੇ ਵਿੱਚ ਵੜ ਗਏ ਨੇ, ਜੰਗਲ ਦੇ ਵਿੱਚ ਵੜ ਗਏ ਨੇ। ਰਹੇ ਬੰਦੇ ਪੈ ਸਿੰਘ ਹੀ ਖੜੇ। ਹੁਣ ਬਾਬਾ ਬੰਦਾ ਸਿੰਘ ਬਹਾਦਰ ਕੋਲ ਉਹਦੇ ਨਾਲ ਦੇ ਕੇਵਲ ਸਿੱਖ ਸਿੰਘ ਹੀ ਖੜ ਗਏ ਨੇ। ਹੋਰ ਸਾਰੇ ਜਿੰਨੇ ਪਿੰਡ ਵਾਲੇ ਸੀ ਉਹ ਪਿੰਡ ਛੱਡ ਕੇ ਤੇ ਜੰਗਲ ਨੂੰ ਚਲੇ ਗਏ ਨੇ। ਦੋਹਰਾ ਬੰਦੇ ਕੇ ਮੁਖ ਕਹਿਣ ਕੋ ਓਏ ਕਬ ਕਰੈ ਪ੍ਰਤੀਤ। ਬੰਦਾ ਬਹਾਦਰ ਨੇ ਪਿੰਡ ਵਾਲਿਆਂ ਨੂੰ ਬਥੇਰਾ ਦਿਲਾਸਾ ਦਿੱਤਾ, ਬਹੁਤ ਹੀ ਭਰੋਸਾ ਦਿੱਤਾ, ਪਰ ਬੰਦੇ ਦੇ ਮੁਖੋਂ ਕਹਿਣ ਤੇ ਕੌਣ ਭਰੋਸਾ ਕਰੇ, ਕੌਣ ਪ੍ਰਤੀਤ ਕਰੇ, ਕਿਹਨੂੰ ਯਕੀਨ ਆਵੇ? ਉਹ ਕਿਹੜਾ ਬੰਦੇ ਦੀ ਸ਼ਕਤੀ ਨੂੰ ਜਾਣਦੇ ਸੀ ਬੰਦਾ ਬਹਾਦਰ ਕੌਣ ਹੈ, ਕੀ ਹੈ। ਸੋ ਬੰਦੇ ਔਰੈ ਠੱਟੀ ਮਰ ਸੋ ਆਪਣੇ ਚੀਤ। ਹੁਣ ਬਾਬਾ ਬੰਦਾ ਸਿੰਘ ਬਹਾਦਰ ਨੇ ਆਪਣੇ ਮਨ ਵਿੱਚ ਹੋਰ ਗੱਲ ਠਾਣ ਲਈ ਹੈ, ਧਾਰਨ ਲਈ ਹੈ। ਚੌਪਈ ਪਕੜ ਪੈਂਚ ਬੰਦੇ ਨੇ ਲਏ। ਬੰਦਾ ਸਿੰਘ ਜੀ ਨੇ ਪਿੰਡ ਦੇ ਜਿਹੜੇ ਮੁਖੀ ਬੰਦੇ ਸੀ, ਪੈਂਚ ਜਿਹੜੇ ਸਨ, ਉਹ ਫੜ ਲਏ ਨੇ। ਜੋ ਪਿੰਡ ਦੇ ਮੁਖੀਏ ਕਹਾਉਂਦੇ ਸਨ, ਆਗੂ ਕਹਾਉਂਦੇ ਸਨ, ਪੰਚਾਇਤੀਏ ਲੋਕ, ਉਹ ਫੜ ਲਏ ਨੇ। ਕੋਠੇ ਕੇ ਮਰ ਸਭ ਅੜੇ, ਸਾਰਿਆਂ ਨੂੰ ਫੜ ਕੇ ਤੇ ਕੋਠੇ ਦੇ ਵਿੱਚ ਅੜਾ ਦਿੱਤਾ ਹੈ, ਬੰਦ ਕਰ ਦਿੱਤਾ ਹੈ।
ਅੰਦਰ ਡੱਕ ਦਿੱਤਾ। ਤੋ ਲੋ ਧਾੜ ਪਿੰਡ ਆਏ ਵੜੀ। ਇੰਨੇ ਚਿਰ ਨੂੰ ਕਹਿੰਦੇ ਲੁਟੇਰਿਆਂ ਦੀ ਜਿਹੜੀ ਧਾੜ ਸੀ, ਲੁਟੇਰਿਆਂ ਦਾ ਜਿਹੜਾ ਬੱਗ ਸੀ, ਜਿਹੜਾ ਗਰੁੱਪ ਸੀ, ਉਹ ਪਿੰਡ ਵਿੱਚ ਆ ਕੇ ਵੜ ਗਿਆ ਲੁੱਟਣ ਦੇ ਵਾਸਤੇ। ਬੰਦੇ ਬਲ ਸਭ ਦੇਖੈ ਖੜੀ। ਸੋ ਉਹ ਲੁਟੇਰਿਆਂ ਦੀ ਧਾੜ ਬੰਦਾ ਸਿੰਘ ਬਹਾਦਰ ਵੱਲ ਵੇਖ ਰਹੀ ਹੈ, ਇਹ ਕੀ ਖੜਾ ਹੈ। ਉੱਠ ਬੰਦੇ ਕਹੀ ਮਾਰੋ ਧਾੜ। ਤਾਂ ਬੰਦਾ ਸਿੰਘ ਉੱਠ ਕੇ ਖੜਾ ਹੋ ਗਿਆ ਤੇ ਸਿੰਘਾਂ ਨੂੰ ਕਿਹਾ ਕਿ ਮਾਰ ਲੋ ਧਾੜ ਨੂੰ, ਜਾਣ ਨਾ ਪਾਵੇ, ਇਹਨਾਂ ਨੂੰ ਸਿੱਟ ਲੋ ਹੁਣ ਇੱਥੋਂ ਮੁੜਨ ਨਾ ਖਾਲੀ। ਜਿਉ ਸੁਨ ਸਿੰਘਨ ਹੱਲਾ ਕੀਓ। ਬਾਬਾ ਬੰਦਾ ਸਿੰਘ ਬਹਾਦਰ ਦਾ ਬਚਨ ਸੁਣ ਕੇ, ਹੁਕਮ ਸੁਣ ਕੇ ਤੇ ਉਹਦੇ ਤੇ ਹਮਲਾ ਕਰ ਦਿੱਤਾ ਹੈ। ਸਿੰਘਾਂ ਨੇ ਧਾੜ ਨੂੰ ਪੈ ਗਏ ਨੇ ਟੁੱਟ ਕੇ। ਪਕੜ ਸਰਦਾਰ ਧਾੜ ਕੋ ਲਿਓ। ਤੇ ਧਾੜਵੀਆਂ ਦੇ ਸਰਦਾਰ ਨੂੰ ਸਿੰਘਾਂ ਨੇ ਫੜ ਲਿਆ। ਧਾੜਵੀਆਂ ਦਾ ਜਿਹੜਾ ਮੁਖੀ ਸੀ, ਆਗੂ ਸੀ, ਜਿਹੜਾ ਅੱਗੇ ਲੱਗਿਆ, ਉਹਨੂੰ ਸਿੰਘਾਂ ਨੇ ਘੇਰ ਕੇ ਫੜ ਲਿਆ। ਓ ਮੈਂ ਉਹ ਜੋ ਉਸੇ ਛੁਡਾਵਨ ਆਵੈ। ਹੁਣ ਜਿਹੜਾ ਕੋਈ ਉਹਨੂੰ ਛੁਡਾਉਣ ਵਾਸਤੇ ਆਉਂਦਾ ਧਾੜਵੀ, ਸੋ ਉਹਾਂ ਆਪ ਫਸ ਜਾਵੇ, ਉਹ ਆ ਕੇ ਸਗੋਂ ਫਸ ਜਾਂਦਾ ਹੈ। ਕਿਉਂਕਿ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਛੁਡਾਉਣ ਵਾਲੇ ਨੂੰ ਵੀ ਬਿਠਾ ਲੈਂਦੀ ਹੈ। ਕਿਉਂਕਿ ਹੁਣ ਵਾਲਾ ਕੰਮ ਤਾਂ ਹੈ ਨਹੀਂ ਸੀ ਵੀ ਕੋਈ ਚੋਰ ਉਚੱਕਾ ਫੜ ਲਿਆ, ਕੋਈ ਲੁਟੇਰਾ ਫੜ ਲਿਆ ਥਾਣੇ ਵਾਲਿਆਂ ਨੇ, ਤੇ MLA ਸਾਹਿਬ ਦਾ, MP ਸਾਹਿਬ ਦਾ, ਮੰਤਰੀ ਸਾਹਿਬ ਦਾ ਫੋਨ ਉਹਦੇ ਹੀ ਜਾਂਦਾ ਥਾਣੇ ਦੇ ਵਿੱਚ, ਇਹ ਆਪਣਾ ਹੀ ਬੰਦਾ, ਇਹਨੂੰ ਕੁਛ ਨਾ ਆਖੇ, ਉਹਨੂੰ ਛੱਡ ਦਿਓ। ਆਹ ਤਾਂ ਸਾਡੀ ਇੱਥੋਂ ਦੀ ਰਾਜਨੀਤੀ ਹੈ। ਉਹ ਅਸੀਂ ਸਿੱਖ ਹਾਂ, ਅਸੀਂ ਪੰਜਾਬ ਦੇ ਰਾਖੇ ਹਾਂ, ਅਸੀਂ ਅਕਾਲੀ ਹਾਂ। ਇਹ ਹੁੰਦਾ ਰਿਹਾ। ਜਿਵੇਂ ਧੰਨ ਗੁਰੂ ਗੋਬਿੰਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕੀਤੀ, ਜਿਹੜੇ ਸੱਚੇ ਸੁੱਚੇ ਪੁਲਿਸ ਵਾਲੇ ਸੀ ਉਹਨਾਂ ਨੇ ਇਨਕੁਆਰੀ ਕੀਤੀ, ਉਹਨਾਂ ਦੀ ਪੁੱਛ ਗਿੱਛ ਕੀਤੀ, ਫੜਨੇ ਸ਼ੁਰੂ ਕੀਤੇ। ਤੇ ਅਕਾਲੀ ਸਰਕਾਰ ਨੇ ਕਿਹਾ ਇਹਨਾਂ ਨੂੰ ਕੁਛ ਨਾ ਕੋਈ, ਇਹ ਤਾਂ ਆਪਣੇ ਬੰਦੇ ਆ, ਇਹ ਤਾਂ ਸਰਸੇ ਵਾਲੇ ਸੰਤਾਂ ਦੇ ਸੇਵਕ ਹੈ। ਇਹੋ ਜਿਹੇ ਲੋਕ ਅੱਜ ਨਹੀਂ ਪਹਿਲਾਂ ਵੀ ਹੁੰਦੇ ਸੀ, ਜਿਨ੍ਹਾਂ ਨੂੰ ਆਪਣੇ ਜਨਤਾ ਜਾਂ ਕਿਰਤੀ ਲੋਕਾਂ ਨਾਲ ਕੋਈ ਸੰਬੰਧ ਸੀ, ਲੁਟੇਰਿਆਂ ਨਾਲ ਸੰਬੰਧ ਰੱਖਦੇ ਸੀ ਤੇ ਲੁਟੇਰਿਆਂ ਦੀ ਮਦਦ ਕਰਦੇ ਸਨ। ਹੁਣ ਜਿਹੜੇ ਲੁਟੇਰਿਆਂ ਨੂੰ ਛਡਾਉਣ ਵਾਸਤੇ ਆਉਂਦੇ ਆ, ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਉਹਨਾਂ ਨੂੰ ਫਿਰ ਉੱਥੇ ਤਾੜ ਕੇ ਬਿਠਾ ਲੈਂਦੀ ਹੈ।
ਤੇ ਜਿਹੜਾ ਆਉਂਦਾ ਉਹ ਹੀ ਉੱਥੇ ਫਸ ਜਾਂਦਾ, ਉਹ ਵਾਪਸ ਜਾਣ ਨੂੰ ਤਰਸਦਾ ਹੈ। ਓਏ ਮਾਰਿਆ ਸੇਲੇ ਤਲਵਾਰ, ਧਾੜ ਵਾਲੇ ਉਹ ਲੋਕ ਤਲਵਾਰਾਂ ਸੇਲੇ ਮਾਰਦੇ ਹਨ ਅੱਗੋਂ। ਢੀਮਨ ਸੰਗ ਸਿੰਘ ਲੇਵੈਂ ਮਾਰ, ਸਿੰਘ ਉਹਨਾਂ ਨੂੰ ਕਹਿੰਦੇ ਡਲਿਆਂ ਨਾਲ, ਰੋੜਿਆਂ ਨਾਲ, ਢੀਮਾਂ ਇੱਟਾਂ ਵਟਿਆਂ ਨਾਲ ਹੀ ਮਾਰ ਲੈਂਦੇ ਨੇ। ਦੂਰੋਂ ਐਸਾ ਵੱਟਾ ਡਲਾ ਮਾਰਦੇ ਨੇ ਮੱਥੇ 'ਚ ਬਰਛੇ ਵਾਲੇ ਦੇ, ਤਲਵਾਰ ਵਾਲੇ ਤੋਂ ਗੇੜਾ ਖਾ ਕੇ ਡਿੱਗਦਾ, ਕਿਉਂਕਿ ਸਿੰਘ ਯੁੱਧ ਲੜਨ ਦੇ ਬੜੇ ਮਾਹਰ ਨੇ। ਐਸ ਅਚੰਭਾ ਊਹਾਂ ਭਇਆ, ਉੱਥੇ ਇਹੋ ਜੀ ਹੈਰਾਨਗੀ ਦੀ ਗੱਲ ਹੋਈ ਹੈ। ਉਨਕੋ ਸ਼ਸਤਰ ਨਾਹੇ ਚੁਭਿਆ, ਤੇ ਸਿੰਘਾਂ ਦੇ ਉਹਨਾਂ ਲੁਟੇਰਿਆਂ ਦਾ ਸ਼ਸਤਰ, ਹਥਿਆਰ, ਵੈਪਨ ਜਿਹੜਾ ਉਹ ਚੁੱਭਦਾ ਨਹੀਂ ਹੈ, ਖੁੱਭਦਾ ਵੱਜਦਾ ਨਹੀਂ ਹੈ। ਇਹ ਅਚੰਭਾ ਉੱਥੇ ਹੋਇਆ, ਇਹ ਹੈਰਾਨੀ ਵਾਲੀ ਗੱਲ ਉੱਥੇ ਹੋਈ ਹੈ, ਦੇਖਣ ਵਾਲੇ ਸਾਰੇ ਹੈਰਾਨ ਨੇ। ਤੋ ਪਿੰਡ ਲੋਕਨ ਲੀਨੋ ਜਾਚ, ਤਾਂ ਪਿੰਡ ਦੇ ਲੋਕਾਂ ਨੇ ਇਹ ਸਮਝ ਲਿਆ ਹੈ ਬੰਦੇ ਮੇ ਬਰਕਤ ਸਾਚ। ਕਹਿੰਦੇ ਬਾਬਾ ਬੰਦਾ ਸਿੰਘ ਬਹਾਦਰ ਦੇ ਵਿੱਚ ਜਿਹੜੀ ਬਰਕਤ ਹੈ ਉਹ ਬਿਲਕੁਲ ਸੱਚੀ ਹੈ, ਸਮਰੱਥਾ, ਤਾਕਤ ਹੈ, ਕਪੈਸਿਟੀ ਹੈ। ਸੱਚੀ ਗੱਲ ਹੈ ਕਿ ਉਹਨਾਂ ਦੇ ਸ਼ਸਤਰ ਦਾ ਸਿੰਘਾਂ ਤੇ ਕੋਈ ਅਸਰ ਨਹੀਂ ਹੁੰਦਾ ਤੇ ਸਿੰਘਾਂ ਦੇ ਡਾਂਗਾਂ ਸੋਟਿਆਂ ਨਾਲ ਹੀ ਉਹਨਾਂ ਨੂੰ ਕਾਬੂ ਕਰ ਲਿਆ ਸਿੰਘਾਂ ਨੇ। ਐਸੀ ਡਾਂਗ ਉਹਨਾਂ ਆਏ ਹੋਏ ਲੁਟੇਰਿਆਂ ਦੇ ਜਾਂ ਛਡਾਉਣ ਵਾਲਿਆਂ ਤੇ ਵਾਹੀ ਹੈ। ਤਬ ਉਨ ਲੋਕਨ ਸ਼ਸਤਰ ਸੰਭਾਰੇ, ਫਿਰ ਉਹਨਾਂ ਨਗਰ ਨਿਵਾਸੀਆਂ ਨੇ ਜਿਹੜੇ ਲੁਟੇਰਿਆਂ ਨੂੰ ਦਾ ਨਾਂ ਸੁਣ ਕੇ ਆਪਣਾ ਪਿੰਡ ਛੱਡ ਕੇ ਭੱਜ ਗਏ ਸੀ, ਝਾੜ ਬੂਟ ਵਿੱਚ ਜੰਗਲ ਵਿੱਚ ਲੁਕ ਗਏ ਸੀ, ਉਹ ਦੁਬਾਰਾ ਆਏ ਤੇ ਸ਼ਸਤਰ ਸੰਭਾਲ ਲਏ। ਸਭ ਨੇ ਹਥਿਆਰ ਚੁੱਕ ਲਏ ਨੇ, ਆਪਣੇ ਸ਼ਸਤਰ ਚੁੱਕੇ ਨੇ ਤੇ ਧਾੜਵੀਆਂ ਨੂੰ ਮਾਰਨ ਵਾਸਤੇ। ਹੌਸਲਾ ਵੱਧ ਗਿਆ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਵੱਲ ਵੇਖ ਕੇ। ਲਏ ਧਾੜਵੀ ਉਨ ਬਹੁ ਮਾਰੇ, ਤੇ ਫੇਰ ਪਿੰਡ ਵੀ ਕਹਿੰਦੇ ਹੱਲਾ ਕਰਕੇ ਪੈ ਗਿਆ, ਇੱਕੇ ਦਮ ਹਮਲਾ ਕੀਤਾ। ਉਹਨਾਂ ਪਿੰਡ ਵਾਸੀਆਂ ਨੇ ਬਹੁਤ ਸਾਰੇ ਧਾੜਵੀਆਂ ਨੂੰ ਮਾਰ ਮੁਕਾਇਆ ਜਾਨੋਂ। ਇੰਨੇ ਗੁੱਸੇ ਵਿੱਚ ਆਏ ਨੇ ਕਿਉਂਕਿ ਹੌਸਲਾ ਵੱਧ ਗਿਆ। ਜਦੋਂ ਗੁਰੂ ਕੇ ਸਿੱਖੋ ਕੌਮ ਦਾ ਆਗੂ ਦਿਲੋਂ ਸੱਚਾ ਹੋਵੇ, ਧਰਮ 'ਚ ਪੱਕਾ ਹੋਵੇ, ਪਰ ਉਪਕਾਰੀ ਤੇ ਤਿਆਗੀ ਹੋਵੇ, ਸਵਾਰਥੀ ਨਾ ਹੋਵੇ, ਪਰਮਾਰਥੀ ਹੋਵੇ, ਉਦੋਂ ਫਿਰ ਜਿਹੜੇ ਪਰਜਾ ਉਹ ਆਪਣੇ ਆਪ ਹੀ ਹੌਸਲੇ ਵਿੱਚ ਹੋ ਜਾਂਦੀ ਹੈ। ਸਾਰੇ ਹੌਸਲੇ ਦੇ ਵਿੱਚ ਹੋ ਗਏ ਨੇ।
ਉਹਨਾਂ ਨੇ ਬਹੁਤ ਸਾਰੇ ਧਾੜਵੀਆਂ ਨੂੰ ਉੱਥੇ ਮਾਰ ਮੁਕਾਇਆ। ਹੁਤੇ ਪੰਚ ਜੋ ਕੈਦੇ ਕਰੇ। ਹੁਣ ਜਿਹੜੇ ਪਿੰਡ ਦੇ ਆਗੂ ਮੁਖੀ ਜਿਹੜੇ ਆਪਣੇ ਆਪ ਨੂੰ ਵੱਡੇ ਕਹਾਉਂਦੇ ਸੀ, ਬਾਬਾ ਬੰਦਾ ਸਿੰਘ ਬਹਾਦਰ ਨੇ ਕੈਦ ਕੀਤਾ ਹੋਇਆ ਸੀ ਜਿਨ੍ਹਾਂ ਨੂੰ, ਛੋੜ ਦੇ ਤੇ ਉਨ ਬਹੁ ਫਰੇ। ਉਹਨਾਂ ਪੰਚਾਇਤੀਆਂ ਨੂੰ, ਉਹਨਾਂ ਆਗੂਆਂ ਨੂੰ ਛੱਡ ਦਿੱਤਾ। ਫਿਰ ਉਹਨਾਂ ਪਿੰਡ ਦੇ ਪੰਚਾਇਤੀਆਂ ਨੇ ਬਹੁਤ ਸਾਰੇ ਧਾੜਵੀਆਂ ਨੂੰ ਫੜ ਲਿਆ, ਕਿਉਂਕਿ ਉਹਨਾਂ ਨੂੰ ਹੌਸਲਾ ਹੋ ਗਿਆ। ਦੋਹਰਾ। ਕਿਛ ਪਕੜੇ ਕਿਛ ਮਰ ਗਏ, ਕਿਛ ਸ਼ਸਤਰ ਗਏ ਖੁਹਾਏ। ਉਹਨਾਂ ਧਾੜਵੀਆਂ ਵਿੱਚੋਂ ਕੁਝ ਫੜ ਲਏ, ਕੁਝ ਮਾਰੇ ਗਏ ਤੇ ਕਈ ਆਪਣੇ ਸ਼ਸਤਰ ਕੁਹਾ ਕੇ ਉਥੋਂ ਮੈਦਾਨ ਛੱਡ ਕੇ ਭੱਜ ਗਏ ਨੇ ਆਪਣੀਆਂ ਜਾਨਾਂ ਬਚਾਉਂਦੇ ਹੋਏ। ਤਬ ਬੰਦੇ ਫਿਰ ਇਉਂ ਕਹਿਓ, ਚੜ੍ਹ ਮਾਰੋ ਉਸੈ ਗਿਰਾਏ। ਫਿਰ ਬਾਬਾ ਬੰਦਾ ਸਿੰਘ ਬਹਾਦਰ ਨੇ ਹੁਕਮ ਕੀਤਾ ਕਿ ਚਲੋ ਜਿਹੜੇ ਪਿੰਡੋਂ ਇਹ ਧਾੜ ਚੜ੍ਹ ਕੇ ਆਈ ਸੀ, ਜਿਹੜੇ ਪਿੰਡ ਦੇ ਇਹ ਲੁਟੇਰੇ ਇਕੱਠੇ ਹੋ ਕੇ ਆਏ ਸਨ, ਉਸ ਪਿੰਡ ਨੂੰ ਹੀ ਚੜ੍ਹ ਕੇ ਮਾਰੀਏ, ਉਸ ਪਿੰਡ ਨੂੰ ਉਜਾੜੀਏ ਜਿਹੜੇ ਇਹੋ ਜਿਹੇ ਗਲਤ ਬੰਦਿਆਂ ਨੂੰ ਰੱਖੀ ਬੈਠਾ ਹੈ। ਇਸ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਦੀ ਜਿਹੜੀ ਧਾੜ ਹੈ ਉਹ ਚੜ੍ਹ ਕੇ ਆਈ ਹੈ। ਚੌਪਈ ਤਬੈ ਸਿੰਘ ਉੱਠ ਗਏ ਲੈ ਗਏ। ਫਿਰ ਤਾਂ ਸਿੰਘ ਉੱਠ ਕੇ ਮਗਰੇ ਲੱਗ ਗਏ ਬਾਬਾ ਬੰਦਾ ਸਿੰਘ ਬਹਾਦਰ ਦੇ। ਚਲੋ ਜਿੱਥੇ ਨੂੰ ਭੱਜ ਕੇ ਜਾਂਦੇ ਨੇ, ਆਪਾਂ ਇਹਨਾਂ ਦੇ ਪਿੱਛੇ ਚਲੋ ਵੀ ਇਹ ਕਿਹੜੇ ਪਿੰਡ ਦੇ ਨੇ ਤੇ ਕਿੱਥੇ ਜਾਂਦੇ ਨੇ। ਕਿਉਂਕਿ ਅਕਸਰ ਬੰਦਾ ਜਦੋਂ ਵੀ ਆਪਦੀ ਜਾਨ ਬਚਾਉਂਦਾ, ਕੋਸ਼ਿਸ਼ ਇਹ ਕਰਦਾ ਕਿ ਮੈਂ ਆਪਣੇ ਟਿਕਾਣੇ ਤੇ ਪਹੁੰਚਾਂ, ਆਪਣਿਆਂ ਵਾਰਸਾਂ ਦੇ ਕੋਲ ਪਹੁੰਚਾਂ। ਸੋ ਇਸ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਪੈੜ ਲਈ ਹੈ ਤੇ ਉਹਦੇ ਪਿੱਛੇ ਤੁਰੇ ਨੇ। ਪਿੰਡ ਛੋੜ ਬੈ ਅੱਗੇ ਨੱਠੇ। ਹੁਣ ਜਿਹੜੇ ਧਾੜਵੀ ਪਿੰਡ ਵਿੱਚ ਰਹਿੰਦੇ ਸੀ ਉਹ ਆਪਦਾ ਪਿੰਡ ਛੱਡ ਕੇ ਭੱਜ ਤੁਰੇ ਨੇ, ਕਿਉਂਕਿ ਇਹ ਜਿਹੇ ਜਿਹੜੇ ਨਲਾਇਕ ਕੰਮ ਕਰਨ ਵਾਲੇ ਹੁੰਦੇ ਨੇ, ਨੀਚ ਕੰਮ ਕਰਨ ਵਾਲੇ ਹੁੰਦੇ ਨੇ, ਉਹਨਾਂ ਦਾ ਦਿਲ ਨਹੀਂ ਹੁੰਦਾ, ਉਹਨਾਂ ਦਾ ਟਿਕਾਣਾ ਨਹੀਂ ਹੁੰਦਾ, ਉਹਨਾਂ ਦੀ ਸਥਿਰਤਾ ਨਹੀਂ ਹੁੰਦੀ, ਉਹ ਹਿੱਲ ਜਾਂਦੇ ਨੇ, ਕਿਉਂਕਿ ਉਹਨਾਂ ਦਾ ਅੰਦਰਲਾ ਕਮਜ਼ੋਰ ਹੁੰਦਾ ਹੈ। ਸੋ ਇਸ ਕਰਕੇ ਉਹ ਕਮਜ਼ੋਰ ਨੇ ਤੇ ਉਹ ਪਿੰਡ ਛੱਡ ਕੇ ਭੱਜ ਤੁਰੇ ਨੇ। ਲੁੱਟ ਪਿੰਡ ਉਸ ਡੇਰਾ ਕਹਿਓ, ਤੇ ਸਿੰਘਾਂ ਨੇ ਉਹ ਪਿੰਡ ਲੁੱਟ ਲਿਆ ਉਹ ਧਾੜਵੀਆਂ ਦਾ, ਤੇ ਉੱਥੇ ਹੀ ਠਹਿਰਾ ਕੀਤਾ, ਉੱਥੇ ਹੀ ਫਿਰ ਰਾਤ ਰਿਹਾ ਬਾਬਾ ਬੰਦਾ ਸਿੰਘ ਬਹਾਦਰ ਦਾ ਖਾਲਸਾ ਦਲ ਜਿਹੜਾ ਹੈ।
ਬੰਦੇ ਕੋਅਤ ਦਾਬੋ ਭਇਓ, ਕਹਿੰਦੇ ਫਿਰ ਬਾਬਾ ਬੰਦਾ ਸਿੰਘ ਬਹਾਦਰ ਦਾ ਦਾਬਾ ਪੈ ਗਿਆ ਸਾਰੇ ਇਲਾਕੇ ਤੇ। ਸਾਰੇ ਲੋਕ ਉਹ ਤੋਂ ਡਰਨ ਲੱਗ ਪਏ ਨੇ, ਕੋਈ ਸਾਹ ਨਹੀਂ ਕੱਢਦਾ। ਜਿਹੜੇ ਭੱਜ ਗਏ ਉਹ ਵਾਪਸ ਨਹੀਂ ਆਉਂਦੇ। ਦੂਰੋਂ ਦਰਖਤਾਂ ਤੇ ਚੜ੍ਹ ਕੇ ਦੇਖਦੇ ਆ ਕਿ ਦਲ ਖਾਲਸਾ ਜਿਹੜਾ ਉਹ ਬੈਠਾ ਬਾਬਾ ਬੰਦਾ ਸਿੰਘ ਬਹਾਦਰ ਦੇ ਸਰਪ੍ਰਸਤੀ ਥੱਲੇ। ਇਸ ਤਰ੍ਹਾਂ ਫਿਰ ਉਹ ਉੱਥੋਂ ਭਜਾਏ ਨੇ। ਬਾਂਧ ਬੰਦੇ ਨੇ ਸਭ ਛੱਡ ਦਈ, ਉਹ ਜਿੰਨੀ ਬਾਂਧ ਕੀਤੀ ਸੀ, ਫੜੇ ਸੀ, ਸਾਰੇ ਲੁਟੇਰੇ ਛੱਡ ਦਿੱਤੇ। ਜਾਣ ਦਿਓ ਇਹਨਾਂ ਨੂੰ ਸਾਰਿਆਂ ਨੂੰ, ਛੱਡ ਕੇ ਭਜਾ ਦਿਓ, ਦੋ ਦੋ ਮਾਰੋ ਇਹਨਾਂ ਦੇ ਡਾਂਗਾਂ ਤੇ ਇਹਨਾਂ ਨੂੰ ਦੱਸ ਦਿਓ ਵੀ ਜੇ ਮੁੜ ਕੇ ਇਹੋ ਜਿਹਾ ਕੁਛ ਕੀਤਾ ਤਾਂ ਫਿਰ ਤੁਹਾਡੀ ਜਾਨ ਦੀ ਖੈਰ ਨਹੀਂ। ਉਹਨੇ ਉੱਤੇ ਫਿਰ ਕਿਰਪਾ ਕਈ, ਉਹਨਾਂ ਉੱਤੇ ਫਿਰ ਕਿਰਪਾ ਕਰ ਦਿੱਤੀ। ਖਾਲਸਾ ਦਿਆਲੂ ਹੈ, ਖਾਲਸਾ ਰਹਿਮ ਦਿਲ ਹੈ, ਖਾਲਸਾ ਬਾਣੀ ਪੜ੍ਹਨ ਵਾਲਾ ਹੈ, ਖਾਲਸੇ ਦੇ ਅੰਦਰ ਮਨੁੱਖਤਾ ਵਸਦੀ ਹੈ, ਕਿਸੇ ਨਾਲ ਵੈਰ ਵਿਰੋਧ ਤਾਂ ਹੈ ਨਹੀਂ। ਸੁਮੱਤ ਦੇਣ ਵਾਸਤੇ ਆਏ ਸੀ, ਪਹਿਲਾਂ ਫੜੇ, ਕਾਰਜ ਰਾਸ ਕਰਕੇ ਛੱਡ ਦਿੱਤੇ। ਜਾਣ ਦਿਓ ਇਹਨਾਂ ਨੂੰ, ਆਪਾਂ ਕੁਛ ਨਹੀਂ ਕਹਿਣਾ, ਇਹ ਆਪੇ ਸੁਧਰ ਜਾਣਗੇ, ਹੁਣ ਇਹਨਾਂ ਨੂੰ ਪਤਾ ਲੱਗ ਗਿਆ। ਬੰਦੇ ਕਹੀਅਨ ਚੀਜ਼ ਪੀ ਦੇਵੋ। ਬੰਦਾ ਸਿੰਘ ਬਹਾਦਰ ਸਿੰਘਾਂ ਨੂੰ ਕਹਿਣ ਲੱਗਿਆ, ਖਾਲਸਾ ਜੀ, ਜੋ ਇਸ ਪਿੰਡ ਦਾ ਆਪਾਂ ਸਮਾਨ ਲੁੱਟਿਆ ਉਹ ਵੀ ਵਾਪਸ ਕਰ ਦਿਓ, ਚਲੋ ਜਾਣ ਦਿਓ, ਸਾਰਾ ਮਾਫ ਕਰ ਦਿਓ ਇਹਨਾਂ ਨੂੰ, ਅਗਾਂਹ ਨੂੰ ਇਹੋ ਜਿਹੀ ਗਲਤੀ ਨਹੀਂ ਕਰਨਗੇ। ਕਿਉਂਕਿ ਲੁਟੇਰੇ ਪੈਰਾਂ ਉੱਤੇ ਲਿਟਣ ਲੱਗ ਪਏ ਨੇ, ਮਾਫੀਆਂ ਮੰਗਦੇ ਨੇ, ਨੱਕ ਨਾਲ ਲਕੀਰਾਂ ਕੱਢਦੇ ਨੇ, ਕਦੇ ਕੰਨ ਫੜਦੇ ਨੇ। ਚਾਂਦੀ ਸੋਇਨੇ ਉਹ ਧਾਤ ਰਖੇਵੋ, ਚਾਂਦੀ ਸੋਨਾ ਅਤੇ ਹੋਰ ਕੋਈ ਧਾਤ, ਤਾਂਬਾ ਪਿੱਤਲ ਆਦਿ ਇਹਨਾਂ ਤੋਂ ਰੱਖ ਲਓ। ਕਿਉਂ? ਕਿਉਂਕਿ ਆਪਾਂ ਜੇ ਵੱਡੇ ਯੁੱਧ ਲੜਨੇ ਨੇ ਤੇ ਇਹਨਾਂ ਧਾਤਾਂ ਦੀਆਂ ਆਪਾਂ ਤੋਪਾਂ ਬਣਾਉਣੀਆਂ ਨੇ। ਅੱਠ ਧਾਤਾਂ ਰਲਾ ਕੇ ਫਿਰ ਵੱਡੀਆਂ ਤੋਪਾਂ ਤਿਆਰ ਕਰਨੀਆਂ ਨੇ, ਉਹ ਪੰਥ ਦੀ ਸੇਵਾ ਵਾਸਤੇ ਕੰਮ ਆਉਣਗੀਆਂ। ਇਹ ਧਾਤਾਂ ਜਿਹੜੀਆਂ ਨੇ, ਲੋਹਾ, ਤਾਂਬਾ, ਪਿੱਤਲ ਵਗੈਰਾ, ਚਾਂਦੀ, ਸਭ ਕੁਛ ਇਹਨਾਂ ਤੋਂ ਖੋਹ ਕਰਕੇ ਰੱਖ ਲਓ, ਇਹਨਾਂ ਦੇ ਕਿਸੇ ਕੰਮ ਨਹੀਂ ਤੇ ਖਾਲਸੇ ਦੇ ਯੁੱਧ ਵਿੱਚ ਇਹ ਕੰਮ ਆਉਣੀਆਂ ਹਨ।